ਤੁਹਾਡੀ ਤੁਸੀਂ ਤੁਹਾਡੀ ਵੀਰ ਸੇਵਾ ਜਿਹੜੀ ਆ ਨਾ ਢਿੱਲੀ ਆ ਥੋੜੀ ਜੀ।
ਆ ਮੱਠੀ ਆ ਮੱਠੀ ਕਿਆ ਮੱਠੀ ਦੇ ਦਿੱਤੀ ਤੇ ਹਰੇ ਹਰੇ ਹੋਰ ਲੈ।
ਹੋਰ ਹਲੇ ਚਾਹੀਦੀ ਆ। ਵੀਰ ਸੇਵਾਦਾਰ ਤੁਸੀਂ ਢਿੱਲੇ ਆ, ਜੋ ਮਰਜ਼ੀ ਕਰ ਲਓ।
ਗੁਰਚਰਨ ਦੇ ਵੰਡੇ ਦੀ। ਕਿਉਂ?
ਚਾਚਾ ਜੀ।
ਗੁਰਸ਼ਰਨ, ਕੀ ਯਾਰ ਤੁਹਾਡੀਆਂ ਕੀ ਰਿਸਪੌਂਸਿਬਿਲਟੀਆਂ ਇੱਥੇ ਖਲੋ ਕੇ ਚੱਜ ਨਾਲ ਤੁਸੀਂ ਸਾਂਭੋ ਕੰਮ।
ਹਾਂਜੀ, ਸਾਂਭਣ ਦੇ।
ਭੂਆ ਏਦਾਂ ਨਹੀਂ ਸਰਨਾ ਆਲਾ
ਮੰਗ ਮੰਗ ਕੇ ਅਸੀਂ ਤੁਹਾਡੇ ਕੋਲ ਚੀਜ਼ਾਂ ਲੈਣ ਦੇ,
ਤੇ ਤੁਸੀਂ ਵੀ ਤੇ ਤੁਸੀਂ ਵੀ ਲੱਗ ਸਾਡੇ ਘਰ ਦੇ ਮੈਂਬਰ ਹੀ ਆ।
ਫੜ।
ਮੰਗ ਮੰਗ ਕੇ। ਯਾਰ ਵੇਖੋ ਪਹਿਲਾਂ
ਹੈ ਕੋਈ ਸਾਡਾ ਕੋਈ ਫਾਇਦਾ ਨਹੀਂ ਇੱਥੇ ਖਲੋਤਿਆਂ ਦਾ। ਕਿੱਧਰ
ਇਹ ਨਾ ਭਾਬੀ ਜਿੱਦਣ ਦੇ ਜਿੱਦਣ ਦੇ ਮਾਮਾ ਮਾਮੀ ਗਏ ਨਾ, ਇਹ ਮਛਰਿਆ ਹੀ ਮਛਰ ਮਛਰਿਆ ਏ।
ਆ ਭਰਾਵਾ ਮਿੱਠਾ ਖਾ ਲਾ।
ਬਰਫੀ ਖਾ ਲਾ।
ਬਾਬਾ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਚਲੋ
ਹੂੰ ਤੁਸੀਂ ਛਕੋ, ਅਸੀਂ ਛਕਦੇ ਰਹਿੰਦੇ ਆ। ਇਹ ਦੁਬਈ ਵਾਲਾ ਡਾਇਲੋਗ ਵੱਜਿਆ ਹੀ ਸ਼ੇਰੇ। ਖਾਂਦੇ ਰਹੋ ਤੁਸੀਂ, ਸੇਵਾ ਉਹ ਹੁੰਦੀ ਆ, ਸੇਵਾ ਉਹ ਹੁੰਦੀ।
ਭੂਆ ਏਦਾਂ ਨਹੀਂ, ਉੱਥੇ ਬਹਿ ਕੇ ਖਾ।
ਕੁਰਸੀਆਂ ਢਾਈਆਂ ਯਾਰ।
ਅਸੀਂ ਕੁਰਸੀਆਂ ਕਿਹੜੇ ਕੰਮ ਨੂੰ ਡਾਈਆਂ, ਚਟਾਨ ਵਿਛਾ ਦਿੰਦੇ ਆ।
ਲੈ ਭਰਾਵਾ, ਆ ਲੈ।
ਆਉਂਦੇ
ਤੈਨੂੰ ਖਾਣਾ ਨਹੀਂ ਆਉਂਦਾ?
ਐਂ ਦੋਵੇਂ
ਵਿਆਹ ਵਾਲੇ
ਕਮੀਜ਼ ਲਪੇੜ ਲਈ ਵੇ।
ਵਿਆਹ ਵਾਲੇ
ਉਹ ਵੇ, ਕਮੀਜ਼ ਲਪੇੜ ਲਈ, ਖਾਣਾ ਨਹੀਂ ਆਉਂਦਾ।
ਹਲਿਆਂ ਦਾ ਮੇਰਾ ਵਿਆਹ ਕਰ ਦੋ,
ਯਾਰ ਫੇਰ ਕੀ ਹੋ ਗਿਆ ਦੱਸ?
ਹਲਿਆਂ ਦਾ ਮੇਰਾ ਵਿਆਹ ਕਰੋ ਤੇ ਆਹ ਵੇਖ ਲੋ।
ਆਹੋ, ਜਦੋਂ ਕੁੜੀ ਵਾਲੇ ਵੇਖਣ ਆਏ ਤੇ ਤੁਸੀਂ ਇਹ ਮੱਠੀ
ਵੇਖੋ ਭਈ ਵਿਆਹ ਜਦੋਂ ਬੰਦੇ ਦਾ ਮਤਲਬ, ਇੱਕ ਮਿੰਟ
ਨਹੀਂ ਨਹੀਂ ਨਹੀਂ
ਆਪਣੀ ਕਮੀਜ਼ ਤੇ ਡੋਲ ਲਓਗੇ, ਚੰਗਾ ਲੱਗਣਾ?
ਮੰਮੀ ਮੇਰੀ ਗੱਲ ਤੇ ਬਹਿ ਗਈਆਂ ਤੇ ਖਲੋ ਜਾਓ। ਮੇਰੀ ਗੱਲ ਸੁਣੋ, ਆ ਦੋਵੇਂ ਦੋਜੀਆਂ ਦੇ ਮੁੰਡੇ ਰਲ ਕੇ ਨਾ ਮੇਰੇ ਦੁਆਲੇ ਹੋ ਗਏ ਈ ਓ।
ਇਹਨਾਂ ਤੇਰਾ ਨਾਲਾ ਕੱਟ ਕੇ ਫਿਰ
ਆ।
ਨਹੀਂ ਭੂਆ, ਹੁਣ ਕੱਲ੍ਹ ਨੂੰ ਕੁੜੀ ਵਾਲੇ ਵੇਖਣ ਹੋਣ ਇਹਨੂੰ, ਇਹ ਗਾੜੀ ਮੱਠੀ ਦੇ ਉੱਤੇ ਭੂਰਾ ਭੂਰਾ ਕਰਦੇ ਤੇ ਫਿਰ ਉਹਨਾਂ ਨੇ ਕੀ ਕਹਿਣਾ?
ਤੇ
ਨਹੀਂ ਤੇ ਫਿਰ ਉਹ ਬਿਸਕੁਟ ਵਾਲਾ ਸੀਨ ਹੋ ਜਾਂਦਾ, ਡੋਬ ਕੇ ਖਾਣ ਲੱਗੇ ਤੇ ਵਿੱਚੇ ਟੁੱਟ ਕੇ ਡਿੱਗ ਪਏ।
ਆਹੋ
ਆਹੋ,
ਮੈਨੂੰ ਲੱਗਦਾ ਵੀ ਮੇਰੇ ਨਾਲ ਸ਼ੇਰਾ ਮਤਲਬ ਚਾਹੁੰਦਾ, ਤੂੰ ਕਿਉਂ ਚਾਹੁੰਦਾ ਵੀ ਮੇਰਾ ਵਿਆਹ ਹੋ ਜੇ ਛੇਤੀ?
ਯਾਰ, ਭੂਆ ਨਹੀਂ ਚਾਹੁੰਦੀ, ਤੂੰ ਨਹੀਂ ਚਾਹੁੰਦੀ ਭੂਆ ਨੂੰ
ਨਹੀਂ ਭੂਆ
ਚਾਹੁੰਦੀ ਆ।
ਆਵੇ ਘਰ ਚ?
ਚਾਹੁੰਦੀ ਆ, ਮੇਰੀ ਗੱਲ ਸੁਣ,
ਆਹ ਤੇ ਫੇਰ
ਚਾਹੁੰਦਾ ਤੂੰ ਕਿਹਾ ਤੂੰ ਨੀ ਚਾਹੁੰਦਾ?
ਤੂੰ ਕਿਉਂ ਇੰਨਾ ਮਤਲਬ ਤੈਨੂੰ ਇੰਨੀ ਕਾਹਦੀ?
ਤੁਸੀਂ ਕਿਉਂ ਨਹੀਂ ਚਾਹੁੰਦੇ?
ਹਾਂਜੀ
ਤੁਸੀਂ ਕਿਉਂ ਨਹੀਂ ਚਾਹੁੰਦੇ?
ਉਹ ਯਾਰ ਅਸੀਂ ਚਾਹੁੰਦੇ ਆ, ਉਹ ਅਸੀਂ ਚਾਹੁੰਦੇ ਕਿ ਅਸੀਂ ਆਏ ਆ, ਚੱਲ ਹੁਣ ਸੂਟ ਸਾੜ ਸੀਤੇ ਆ, ਨਾਲ
ਵਿਆਹੇ ਵਾਲੇ ਜੋੜਿਆਂ ਨੂੰ ਵੇਖ ਕੇ ਤੁਹਾਡਾ ਮਨ ਨਹੀਂ ਕਰਦਾ ਕਿ ਅਸੀਂ ਘੁੰਮੀਏ, ਫੋਟੋਆਂ ਕਰਾਈਏ?
ਆਹੋ,
ਹੀ ਬੁੱਤਾ ਚੱਲ ਜੇ।
ਇਹ ਪਤਾ ਕਿਉਂ ਹੋਣ ਡਿਆ ਵਾ?
ਤੇ ਨਾਲ ਹੀ ਬੁੱਤਾ ਸਰ।
ਇਹਨਾਂ ਵਾ ਚੱਲ ਜਾਣਾ ਹੁਣ ਕੈਨੇਡਾ, ਇਹ ਇਹਨਾਂ ਨੇ ਆਉਣਾ ਵਾ ਲੇਟ, ਇਹਦਾ ਇਰਾਦਾ ਵੀ ਮਗਰੋਂ ਨਾ ਹੋ ਜੇ ਤਾਂ ਕਰਕੇ।
ਹਾਂ ਹਾਂ, ਮਗਰੋਂ ਨਾ ਹੋ ਜੇ ਕਿਤੇ, ਸਾਨੂੰ ਸੱਦਣਾ ਨਹੀਂ ਨਾ ਤੁਸੀਂ ਵਿਆਹ ਤੇ।
ਕਿਉਂ ਨਹੀਂ ਸੱਦਣਾ? ਨਹੀਂ ਏਦਾਂ ਨਹੀਂ
ਹੂੰ, ਸਾਡੇ ਬਿਨਾਂ ਕਰਾਉਣ ਦੇ ਵਿਆਹ।
ਹੈ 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 ਨਹੀਂ ਕੁੜੀਏ, ਕਿਉਂ ਨਹੀਂ ਸੱਦਣਾ?
ਹੂੰ।
ਅਸੀਂ ਕੈਨੇਡਾ ਵਾਲਿਆਂ ਨੂੰ ਜ਼ਰੂਰ ਸੱਦਣਾ। ਤਾਂ ਓਕੇ, ਮੂੰਹ ਚ ਪਾ ਦੇ ਕੈਮਰਾ
ਲਿਆਵਾ ਚਾ
ਹੈ
ਇੱਥੇ ਤੱਕ ਮੈਂ ਮੂੰਹ ਚ ਦੇ ਦੇ ਕੈਮਰਾ।
ਮੱਠੀ ਖਾਣੀ ਹੋਰ?
ਅੱਜ ਫੰਕਸ਼ਨ ਕਿਹੜਾ ਵਾ?
ਮੱਠੀ ਖਾਣੀ ਹੋਰ? ਅੱਜ ਅ, ਪਾਠ ਰਖਾਇਆ ਸੀ ਆਪਾਂ, ਸਹਿਜ ਪਾਠ ਅੱਜ ਭੋਗ ਆ।
ਜੱਸ ਦੇ ਵਿਆਹ ਦਾ ਪਾਠ ਰਖਾਇਆ ਸੀ, ਸਹਿਜ ਪਾਠ ਰਖਾਇਆ ਸੀ, ਸੱਤ ਦਿਨ ਹੋ ਗਏ ਤੇ ਅੱਜ ਭੋਗ ਆ।
ਅੱਜ ਭੋਗ ਆ
ਮਤਲਬ
ਵਿਆਹ ਦੀਆਂ, ਜਿਹੜਾ ਕੀ ਕਹਿੰਦੇ ਹੁੰਦੇ ਉਹਨੂੰ ਵੀ
ਹਾਂ, ਬਾਕੀ ਫੰਕਸ਼ਨ ਜਿਹੜੇ ਵਿਆਹ ਦੇ ਲਾਗੇ ਬੰਨੇ
ਸਟਾਰਟਿੰਗ ਸਟਾਰਟ ਹੋ ਗਈ ਆ।
ਗੁਰੂ
ਆ ਵੀ ਮਤਲਬ ਹਲੇ
ਪਹਿ
ਮਹਾਰਾਜ ਤੋਂ ਆਪਾਂ ਅੱਜ ਲੈ ਕੇ ਉਹਨਾਂ ਦਾ ਆਦਰ ਮਾਣ ਹੁਣ ਕਰਦੇ ਹੋਏ ਤੇ
ਹਾਂ,
ਆਗਿਆ ਲੈ ਕੇ ਤੇ ਹੁਣ ਆਪਾਂ ਵਿਆਹ ਦੀਆਂ ਅਮ, ਗਾੜੀ ਰਸਮਾਂ ਜਿਹੜੀਆਂ ਸ਼ੁਰੂ ਕਰ ਦੇਣੀਆਂ।
ਜਿਹੜੀ ਮੇਨ ਗੱਲ ਇਹ ਆ ਕਿ ਅੱਜ ਤੋਂ ਆ ਘਰ ਦੇ ਵਿੱਚ ਹੁਣ ਲਾਈਟਾਂ ਲੂਟਾਂ ਲੱਗਣੀਆਂ ਸ਼ੁਰੂ ਹੋ ਜਾਣੀਆਂ ਵਾ, ਪ੍ਰੋਗਰਾਮ ਚਾਲੂ ਹੋ ਗਿਆ ਵਾ।
ਸ਼ੁਰੂ ਕਰਦੇ ਹਾਂ।
ਇਹ ਉਹ ਲਾਗੇ ਲਾਗੇ ਲਾਵਾਂ ਫਿਰ।
ਤੇ ਸ਼ੇਰੇ ਹੋਣੀ ਨਾ ਮੇਰੇ ਪਜਾਮੇ ਦੇ ਨਾਲੇ ਮਗਰ ਪਏ ਆ।
ਨਹੀਂ ਯਾਰ, ਨਾਲਾ ਨਹੀਂ ਸੋਹਣਾ ਲੱਗਦਾ,
ਵੀਰ ਕਿਉਂ ਨਹੀਂ ਲੱਗਦਾ? ਇੱਕ ਮਿੰਟ ਯਾਰ, ਇੱਕੋ ਮਿੰਟ,
ਇੱਕੋ ਮਿੰਟ ਆਪਾਂ
ਨਹੀਂ ਲੱਗਦਾ ਯਾਰ।
ਇੱਕ ਮਿੰਟ।
ਵੇਖ।
ਆ ਜਿਹੜਾ ਨਾਲਾ ਵਾ, ਇਹ ਜਦੋਂ ਉਹਨਾਂ ਨੇ ਬਣਾਇਆ ਟ੍ਰੈਂਡ ਉਸ ਹਿਸਾਬ ਨਾਲ ਵੀ ਦੋਵੇਂ ਨਾਲੇ ਲਮਕਣੇ ਚਾਹੀਦੇ, ਤੇ ਕਿਉਂ
ਹਾਂ,
ਗੋਡਿਆਂ ਤੱਕ ਦੇ ਨਾਲੇ ਆਉਂਦੇ ਤੇਰੇ।
ਯਾਰ ਫੇਰ ਕਾਹਦੀ ਗੱਲ ਵਾ ਗੋਡਿਆਂ ਦਾ?
ਨਾਲੇ ਉਹ ਯਾਰ ਰੁਕ ਜਾ ਇੱਕੋ ਮਿੰਟ, ਇੱਕੋ ਮਿੰਟ ਰੁਕ ਜਾ।
ਅੰਦਰ ਕਰ ਲਾ ਵੀਰ,
ਆ ਲੈ ਆ ਲੈ ਭਰਾਵਾ, ਆ ਲੈ।
ਜਾਂ ਮੈਂ ਕਰ ਦਿੰਦਾ ਨਾ ਵੜਦੀ ਇਹਨੂੰ।
ਕਰਾ ਕੇ ਛੱਡਿਆ ਅੱਜ।
ਹਾਂ, ਹੁਣ
ਸੌਖਾ ਹੁਣ,
ਲੈ ਭਾਜੀ
ਸੋਹਣਾ ਲੱਗਦਾ,
ਸੌਖਾ ਹੁਣ
ਨਹੀਂ ਮੰਨੋ ਗੱਲ, ਇੰਦਾ ਜ਼ਿਆਦਾ ਵਧੀਆ ਲੱਗਣ
ਸੋਹਣਾ ਲੱਗਦਾ।
ਏਦਾਂ ਜ਼ਿਆਦਾ ਵਧੀਆ ਲੱਗਣ ਡਿਆ ਨਾ
ਇਹਨਾਂ।
ਆ ਕੀ ਆ?
ਹਾਂ
ਸਰਦਾਰ ਬੰਦੇ ਨੂੰ,
ਗੁਰਚਰਨ।
ਹਾਂ, ਏਦਾਂ ਵਧੀਆ ਆ।
ਸਰਦਾਰ ਬੰਦੇ ਨੂੰ ਨਾਲੇ ਬਾਹਰ ਨਹੀਂ ਚੰਗੇ ਲੱਗਦੇ।
ਓਏ ਯਾਰ ਜਾਣਦੇਗਾ, ਨਾਲੇ ਹੀ ਸਰਦਾਰੇ ਸਰਦਾਰ ਬੰਦਿਆਂ ਦੇ ਕੋਲ ਹੁੰਦੇ ਆ ਪਜਾਮਾ, ਕੁੜਤਾ, ਕਸ਼ਹਿਰਾ।
ਤੇ ਕਸ਼ਹਿਰੇ ਦਾ ਵੀ ਕੱਢ ਲਓ ਨਾਲ ਹੀ,
ਨਹੀਂ ਹੁਣ ਯਾਰ ਲੈ, ਜਿਹੜਾ ਨਾਲਾ ਕੱਢਣ ਵਾਲਾ ਉਹ ਹੀ ਕੱਢਣਾ ਵਾ।
ਚਲੋ ਬਸ ਵੀਰ ਜੀ।
ਲਾਸਟਿਕਾਂ ਵਾਲੀ ਗੱਲ ਤੇ ਥੋੜੀ ਹੁਣ ਤੁਸੀਂ ਲਾਸਟਿਕਾਂ ਬਟਨਾਂ ਵਾਲੇ ਤੁਸੀਂ ਬੰਦੇ ਆ, ਤੇ ਇਹਨਾਂ ਨੂੰ ਥੋੜੀ ਗੁਰਸ਼ਰਨ ਇਹ ਗੱਲ ਸੋਭਦੀ ਆ।
ਦੋਵਾਂ ਨੂੰ ਗੰਢ ਮਾਰ ਲਾ,
ਫਿਰ ਉਦਾਂ ਜੇ ਮਾਰਨ ਲੱਗਿਆ ਦੋਵਾਂ ਦੀ ਆਪਸ ਚ ਗੰਢ ਵੱਜ ਜੇ ਤੇ ਬੜਾ ਕੰਮ ਔਖਾ ਹੋ ਜਾਏਗਾ ਨੀ।
ਫਿਰ ਵੱਢਣਾ ਪੈਣਾ ਕਰ ਦੇਣਾ।
ਚਲੋ ਚਲੋ, ਚੇਂਜ the topic.
ਤੇਰਾ ਟੋਪੀ ਨਾਲਿਆਂ
ਆ
ਚਲੋ,
ਨਾਲਿਆਂ ਤੋਂ ਬਾਹਰ ਆਓ।
ਪ੍ਰਸ਼ਾਦ ਵੀ ਹੈਗਾ ਵਾ।
ਲੈ
ਜੇ ਭੂਆ ਦੂਰੋਂ ਆਉਂਦੀ ਫੇਰ ਵੀ ਰੋਟੀ ਪਾਉਣੀ।
ਬਸ ਵੀਰ, ਹਾਂ ਹੀ ਦੁਖੜੇ ਹੀ। ਐ ਨੂੰ ਮੂੰਹ ਕਰ ਹੁਣ, ਇੱਧਰ ਨੂੰ ਮੂੰਹ ਕਰ ਹੁਣ। ਬਸ ਇੰਨਾ ਇੰਨਾ ਹੀ ਚੀਜ਼ਾਂ ਦਾ ਬਚਾਅ ਵਾ ਮੇਰਾ ਵੀਰ। ਆਜੋ ਫੋਟੋ ਖਿੱਚੀਏ, ਆਜੋ ਇੱਕ ਨਾ ਫੋਟੋ ਖਿੱਚਣੀ ਆ।
ਤੇ ਫੋਟੋ ਖਿੱਚਣੀ ਮਾੜੀ ਆ
ਤੇ ਫਿਰ ਭੱਜਦਾ ਕੇ ਫਿਰਦਾ ਉਸੇ ਵੇਲੇ ਕੈਮਰਾ ਚਾਲੂ ਹੁੰਦਿਆਂ ਹੀ, ਕਿਉਂ ਫੋਟੋ ਖਿੱਚਣੀ ਮਾੜੀ, ਉਸੇ ਵੇਲੇ ਉਧਰਲੀ ਬੋਲੀ ਹੋ ਗਈ।
ਤੇ ਤੂੰ ਨਹੀਂ ਖਿੱਚੂਗਾ?
ਖਿੱਚ ਦਿੰਨੇ ਭਰਾਵਾ ਹੁਣ।
ਨਹੀਂ ਨਹੀਂ, ਤੇ ਇਧਰੋਂ ਉਧਰੋਂ ਇੱਧਰ ਜੋੜੇ ਆਉਣੇ ਆ, ਇੱਧਰ ਗੁੱਥੀਆਂ ਆਉਣੀਆਂ।
ਦਈਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਈਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ।
ਸਤਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ।
ਹਾਂਜੀ,
ਲੱਦ ਲਾ, ਲੱਦ ਲਾ ਮੰਮੀ, ਲੋਡ ਕਰ ਲਾ। ਬਸ ਮੈਂ ਸ਼ੁਰੂ ਕਰ ਲਓ ਹੁਣ ਇੱਥੋਂ ਆਪਾਂ ਅੱਜ ਤੋਂ ਬਾਅਦ ਚੁੱਲ੍ਹਾ ਨਹੀਂ ਤਾਉਣਾ, ਇੱਧਰੋਂ ਹੀ ਜਾਣਾ ਸਾਰਾ ਕੁਝ।
ਕਿਹੜੀ ਗੱਲੋਂ?
ਇਦਾਂ ਹੀ ਆ ਕਿ ਕਿਹੜੀ ਗੱਲੋਂ ਕੀ
ਹਲੇ ਨਹੀਂ ਵੀਰੇ, ਚੁੱਲ੍ਹਾ ਚੱਲ ਹਲੇ ਆਪਣਾ ਚਾਲੂ ਕਰੋ ਗੈਸ ਗੂਸ। ਭੂਆ ਨੇ ਭਰਾ ਲਿਆ ਵਾ ਐਚ ਪੀ ਦਾ।
ਐਦਾਂ ਨਹੀਂ। ਤੇਰੇ ਵਿਆਹ ਤੇ ਤੇਰੇ ਵਿਆਹ ਤੇ ਵੀ ਨਹੀਂ ਆਈ ਤਾਇਆ ਚੁੱਲ੍ਹਾ ਇੰਨੇ ਜਿੰਨੇ ਦਿਨ ਇੱਧਰ ਪ੍ਰੋਗਰਾਮ ਹੀ ਤੇ ਹੁਣ ਵੀ ਨਹੀਂ ਤਾਉਣਾ।
ਉਹ ਵੇਲਾ ਸਾਰਾ ਪਤੀਲਾ ਵੇਲਾ ਕਰਤਾ ਭੂਆ ਨੇ ਉਧਰ। ਇਹ
ਲੈ ਚੱਲੀ ਲੈ ਐਟਮਾਂ ਇੱਧਰ ਖੀਰ।
ਉਹ ਭਰਾਵਾ, ਤੁਸੀਂ ਤੇ ਚੁੱਲ੍ਹਾ ਬੰਦ ਕਰ ਦੇਣਾ ਤੇ ਅਸੀਂ ਤੇ ਰੱਖਣਾ ਹੀ, ਸਾਨੂੰ ਚਾਲੂ ਕਰਨਾ ਪੈਣਾ ਵਾ।
ਕਰੋ ਚਾਲੂ, ਕਰੋ ਚਾਲੂ।
ਝੀਕ ਲਾ ਕੇ ਪੀਣੀ ਆ।
ਭਾ, ਇੰਨੀਆਂ ਆਈਟਮਾਂ ਤੇ ਸਾਨੂੰ ਭਾਂਡੇ ਵੀ ਦੱਸ ਦਿੰਦਾ ਸੀ ਪੂਰੇ ਲਿਆਉਂਦੇ ਵਿੱਚੋਂ। ਦੋ ਦਿਨ ਤੇ ਚੀਜ਼ਾਂ ਹੀ ਰਹਿ ਗਈਆਂ ਅੰਦਰ ਖਾਣ ਵਾਲੀਆਂ। ਦਹੀਂ ਤੋਂ ਬਿਨਾਂ ਹੀ ਬਾਅਦ ਚ ਉਦਾਂ ਕਰੀ ਜਾਵੇ, ਠੰਡ ਦਾ ਕਰਕੇ ਨਹੀਂ ਖਵਾਇਆ ਵੀ ਰੇਸ਼ਾ ਨਾ ਹੋ ਜੇ। ਸਬਜੀ ਕੀ ਕੀ ਬਣੀ ਆ? ਇੱਧਰ ਖੀਰ ਵਾ, ਮਿਕਸ ਵੈਜ ਵਾ, ਤੇ ਆ ਕੀ ਆ? ਮਟਰ ਪਨੀਰ। ਤੇ ਇਹਦੇ ਚ ਕਿਹੜੀ ਸਬਜੀ? ਅਹ ਆਪਣਾ ਦਾਲ।
ਦਾਲ
ਵਾਹ।
ਬਹੁਤ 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 ਬਹੁਤ।
ਤੇ ਉਧਰਲੇ ਬੰਨੇ ਸੈਲਡ ਤੇ ਤੰਦੂਰੀ ਪ੍ਰਸ਼ਾਦੇ। ਖਿੱਚ ਕੇ ਗਿੱਧਾ ਪਾ ਪੂਰਾ ਪਾਉ ਆ ਤੇਰਾ ਨਹੀਂ ਹੈ।
ਵਿਆਹ ਜਾਣਾ ਨਾ ਪ੍ਰੈਕਟਿਸ ਹੀ ਇੰਨੀ ਹੈ ਤੇ
ਹੈ ਡੱਬਾ ਨਾ।
ਮੈਂ ਓਏ ਮਾਮੀ ਵੀ ਘਰ ਦਾ ਕੋਈ ਵਿਆਹ ਤੇ ਗੁਰਸ਼ਰਨ ਨੂੰ ਲੱਭਦੇ ਫਿਰਿਆ ਕਰਨਾ, ਉਹ ਲਿਆਓ ਤੰਦੂਰ ਤੇ ਤੰਦੂਰ ਵਾਲਾ, ਗੁਰਸ਼ਰਨ ਤੰਦੂਰ ਵਾਲਾ।
ਤੈਨੂੰ ਨਾ ਤੂਰ ਬਣਾ ਦੀਆਂ ਛੁੱਟੀਆਂ।
ਨਹੀਂ ਤਾਂ ਤੂੰ ਕਾਹ ਤੋਂ ਮਰ ਜਾਏ ਦੱਸ? ਐ ਨੀ ਮੈਂ ਮਰ ਜਾ ਮੇਰਾ ਪੁੱਤ ਕਿਤੇ। ਇਹ ਕੀ ਵੇਲਾ ਬੀਬੀਆਂ ਦੇ ਡਾਇਲੋਗ ਹੈ, ਹੈ ਮੈਂ ਮਰ ਜਾ ਮੇਰਾ ਮੁੰਡਾ, ਹੈ ਹੈ ਮੈਂ ਮਰ ਜਾ ਫਲਾਨਾ।
ਭਾਈ ਤੂੰ ਤਾਂ ਮੈਂ ਨਹੀਂ ਕਹਿੰਦਾ
ਪਾ ਪਾ ਤੇਰੇ ਤੇਰੇ ਕੰਮ ਤੇ ਨਿਗਾਹ ਹੀ ਉਹਦੀ। ਇਹਨੂੰ ਐ ਨੂੰ ਇਹਨੂੰ ਮਾਰ ਇੱਥੋਂ ਵੱਖੀ ਚ ਸੀਖ, ਇਹਨੂੰ ਪਰੇ ਕਰ ਤੱਤੀ ਤੱਤੀ।
ਦੁਬਈ ਰੈਸਟੋਰੈਂਟ ਖੋਲ ਲੈਂਦੇ ਆ ਤਾਂ ਬਾਹਰ ਲੈ ਜਾਂਦੇ।
ਦੁਬਈ ਰੈਸਟੋਰੈਂਟ ਕਹਿੰਦੇ ਖੋਲ ਲੈਨੇ ਤੇ ਭਾਨ ਲੈ ਜਾਂਦੇ ਆ।
ਨਾ ਕੀ ਰੱਖਣਾ ਰੈਸਟੋਰੈਂਟ ਦਾ?
ਹੈਂ?
ਨਾਂ ਕੀ ਰੱਖਣਾ?
ਧੋਨੀ ਰੈਸਟੋਰੈਂਟ।
ਧੋਨੀ, ਧੋਨੀ ਧਾਲੀਵਾਲ ਰੈਸਟੋਰੈਂਟ
ਧੋਨੀ ਦਾ,
ਨਹੀਂ, ਬੱਬੀ ਦਾ ਢਾਬਾ ਰੱਖ ਦਿਓ।
ਧੋਨੀ ਦਿਲ ਵਾਲੇ।
ਹੈ,
ਮੇਰੇ ਨਾਂ ਤੇ ਰੱਖ ਦਿਓ ਬੱਬੀ ਦਾ ਢਾਬਾ।
ਆ ਬੱਬੀ ਦਾ ਢਾਬਾ।
ਬੱਬੀ ਦਾ ਢਾਬਾ ਖੋਲ ਦੋ।
ਉੱਥੇ ਬਰਾਂਚ ਸਹੀ ਗੱਲ ਰਹਿ ਗਈ ਆ, ਪੰਜਾਬ ਚ ਤੇ ਵਾਹਵਾ ਖੁੱਲੀ ਆ।
ਹਾਂ,
ਵਿਚਾਰਾ ਮੈਨੂੰ ਗੁਰਸ਼ਰਨ ਤੇ ਤਰਸ ਜੇ ਆ ਗਿਆ, ਹੁੰਦਾ ਮੈਨੂੰ ਕਹੀ ਜਾਂਦੇ ਆ ਨਹੀਂ ਵਰਤਾਇਆ, ਆਹ ਨਹੀਂ ਵਰਤਾਇਆ।
ਨਹੀਂ ਇਹ ਸਾਰਾ ਜ਼ੋਰ ਮੇਰਾ ਇੱਥੇ ਚੜ ਜਾਂਦਾ ਨੀ ਮੇਰੇ ਪੁੱਤ।
ਆਂਦਾ ਮੇਰਾ ਇਹਨੇ ਮੂੰਹ ਜਿਹਾ ਬਣਾਇਆ, ਮੈਂ ਤੈਨੂੰ ਕੀ ਹੋਇਆ? ਆਂਦਾ ਭਾਜੀ ਚੀਜ਼ਾਂ ਰਹਿ ਗਈਆਂ ਵਰਤਾਉਣ ਵਾਲੀਆਂ ਤੇ ਮੇਰੇ ਦੁਆਲੇ ਹੋਈ ਜਾਂਦਾ ਜਿਹੜਾ ਕਿਹੜਾ ਆਉਂਦਾ।
ਇਹ ਜ਼ਿੰਮੇਵਾਰ ਬੰਦਾ ਜੋ ਸਾਡੇ ਘਰ ਦਾ।
ਹੂੰ
ਇਹ ਸਾਰੀ ਜ਼ਿੰਮੇਵਾਰੀ ਇੱਥੇ ਆ। ਇਹ ਸਾਡਾ ਕੈਸ਼ੀਅਰ ਵੀ ਆ, ਸਾਰਾ ਕੁਝ ਹੀ ਹੈ।
ਵਿਆਹ ਦੀ ਗੁਰਸ਼ਰਨ, ਮੈਂ ਸਮਝ ਸਕਦਾ ਮੋਨੂ ਦੇ ਵਿਆਹ ਤੇ ਨਾ ਤੂੰ ਰੋ ਕਿਉਂ ਪਿਆ ਵਾ?
ਨਹੀਂ, ਰੋਡ ਉਹ ਹੀ ਰਵਾ ਦੋ।
ਮੋਨੂ ਮੋਨੂ ਸਾਡੇ ਦੇ ਵਿਆਹ ਤੇ ਨਾ ਸੇਮ ਮੇਰਾ ਹਾਲ ਹੀ।
ਇਹ ਤਾਂ ਹੁੰਦਾ ਜਿਹੜਾ ਬੰਦਾ ਮੁਖਤਿਆਰ ਹੋਵੇ।
ਹੂੰ ਤੇ ਮੇਰੀ ਮੰਮੀ ਕਹਿੰਦੀ ਤੂੰ ਕੋਈ ਕੰਮ ਨਹੀਂ ਕਰਦਾ।
ਜਿਹੜਾ ਕੋਈ ਚੀਜ਼ ਲੈਣ ਜਾਂਦਾ ਉਹ ਚੀਜ਼।
ਨਿੱਕੇ ਉਹ ਨਿੱਕੇ ਵਾਲਾ ਨਹੀਂ ਹੁੰਦਾ।
ਜਦੋਂ ਬਾਬਾ ਅਰਦਾਸ ਕਰਨ ਡਿਆ ਨਾ, ਆਂਦਾ ਵੀ ਜਸਕਰਨ ਦੇ ਵਿਆਹ ਦੀ ਖੁਸ਼ੀ ਵਿੱਚ ਸਰਵਣ ਸਿੰਘ ਨੇ ਆਂਦਾ ਮੇਰਾ ਏਦਾਂ ਕਿੱਦਾਂ ਕਦੋਂ ਬੋਲੂ ਬਾਬਾ।
ਨਾਲ ਸ਼ਰਮਾਇਆ ਵੀ ਮੈਂ।
ਨਹੀਂ, ਮੱਠੀ ਖਾਣੀ ਨਹੀਂ ਆਉਂਦੀ, ਮੱਠੀ ਖਾਣੀ ਸਿਖਾਉਣੀ ਪਹਿਲਾਂ, ਫੇਰ ਫੇਰ ਆਹੋ ਤੇ ਖਿਲਾਰਨੀ ਤੇ ਇੱਕ ਮਿੰਟ।
ਆਹ ਮੈਨੂੰ ਮੱਠੀ ਖਾਣੀ ਨਹੀਂ ਆਉਂਦੀ। ਓਏ ਆਂਦੇ ਇਹੋ ਗੱਲ, ਇੱਕੋ ਗੱਲ ਕਰੀ ਜਾਂਦਾ, ਇੱਕੋ ਗੱਲ। ਭਾਬੀ
ਅਖਬਾਰ ਦੇ ਰੋਟੀਆਂ ਲਪੇਟ ਕੇ ਲੈ।
ਭਾਬੀ ਲੱਦ ਲਾ ਲੱਦ ਲਾ, ਆਪਾਂ ਦਸ ਦਿਨ ਨਹੀਂ ਬਣਾਉਣੀ ਰੋਟੀ।
ਤੁਸੀਂ ਤੁਹਾਡੀ ਤੁਸੀਂ ਪਾ ਲਈ ਆ।
ਆ ਮੰਮੀ ਚੁੱਪ ਚਪੀਤੇ ਹੌਲੀ ਜੇ ਇੱਕ ਲਫਾਫਾ ਫੇਰ ਚੁੱਕ ਕੇ ਇਹਦੇ ਨਾਲ ਹੀ।
ਨਹੀਂ, ਕੀ ਕਰਨੀ ਆ ਪਤਾ, ਦੁਕਾਨ ਲਾਉਣੀ ਆ।
ਮਾਮੀ ਮਾਮੀ ਕੈਮਰੇ ਚਾਲੂ ਰੱਖੋ, ਲਫਾਫੇ ਗਿਣਨੇ ਆ, ਕਿੰਨੇ ਲਫਾਫੇ ਗਏ ਐ ਨੂੰ, ਕਿੰਨੇ ਐ ਨੂੰ ਗਏ। ਆ, ਨਹੀਂ ਚਲੋ ਉਦਾਂ ਵੀ ਬਣਿਆ। ਆ ਹੁਣ ਮੈਨੂੰ ਸਿਖਾ ਆ ਨਹੀਂ, ਇੱਕ ਵੇਖਣਾ ਤੂੰ
ਆਪਾਂ ਦੁਬਈ ਢਾਬਾ ਖੋਲਣਾ, ਉਹਲੀ ਬੰਦਾ ਤਿਆਰ ਡਏ ਆ ਤੰਦੂਰ ਵਾਲਾ।
ਆ। ਨਹੀਂ ਇਦਾਂ ਕਿੱਦਾਂ ਸੀ, ਮੇਰੇ ਹੱਥ ਗਿੱਲੇ ਆ, ਕਾਲੀ ਆ ਨਾ, ਇੱਥੇ ਸੁੱਕ ਜਾਣੇ। ਉਹ ਉਧਰ ਪੈ ਗਈ ਉਹ ਉਹ ਅੱਗੇ ਬੜੀ ਛੇਤੀ ਆਉਂਦੀ ਓਏ, ਬਹੁਤ ਛੇਤੀ ਕੰਮ ਆਉਂਦਾ ਈ। ਐਦਾਂ ਐਦਾਂ ਕਰਕੇ ਤੈਨੂੰ ਕੀ ਕਰਨਾ ਇਹਨੂੰ ਐ ਐਦਾਂ
ਆਹ ਛੱਡਣਾ
ਕਿੱਦਾਂ ਪਾਉਣਾ ਇਹਦਾ?
ਇਹ ਤਾਂ ਨਿਗਾਹ ਜਿਹਾ ਹੀ ਹੋਇਆ।
ਵੱਡਾ ਕਰੋ ਨਾ ਉਹਨੂੰ, ਖਿੱਚੋ ਥੋੜਾ ਜਿਹਾ।
ਛੱਡੀ ਜਾ, ਛੱਡੀ ਜਾ।
ਅੱਛਾ ਐਦਾਂ ਹੀ, ਅੱਛਾ ਦਾਂ ਹੱਥਾਂ ਨਾਲ
ਹੱਥਾਂ ਨਹੀਂ ਤੋਰ। ਛੱਡੀ ਜਾ, ਛੱਡੀ ਜਾ, ਛੱਡੀ ਜਾ।
ਤੇ ਅਸਲ ਨਾ ਮੇਰੇ ਹੱਥ ਗਿੱਲੇ ਆ, ਥੋੜਾ ਜਿਹਾ ਮੈਨੂੰ ਆਟਾ ਦੇ।
ਲੈ
ਓਏ ਭਾਜੀ, ਉਹ ਕੰਮ ਕੁੰਮ ਦਾ ਵਿਆਹ ਤੇ ਬੰਦੇ ਨੂੰ ਪੈ ਜਾਂਦਾ ਨਾ। ਆਟਾ ਵੀ ਸਾਡੇ ਕੋਲ ਗੁੰਨਿਆ ਗਿਆ।
ਉਧਰ ਉਧਰ ਵੇਖਿਓ, ਸਪੀਡਾਂ ਵੇਖਿਓ, ਇੱਧਰ ਵੇਖਿਓ।
ਆ ਭਾ ਵਾਲੋ ਪਹਿਲਾਂ ਵਾਲਾ ਆ ਵੇ ਆ ਗਿਆ ਸ਼ਦਾਈਆ ਵੇ ਲੈ।
ਇਹ
ਛੱਡੀ ਜਾ, ਛੱਡੀ ਜਾ, ਛੱਡੀ ਜਾ, ਕੋਈ ਗੱਲ ਨਹੀਂ।
ਭਾਈ ਇੰਨੇ ਚਿਰ ਨੂੰ ਤੇ
ਓ ਯਾਰ ਇੰਨੇ ਨੂੰ ਉਧਰ ਅੰਦਰ ਨੂੰ ਹੋ ਗਿਆ।
ਨਹੀਂ,
ਨਹੀਂ ਯਾਰ ਉਹ ਏਦਾਂ ਨਹੀਂ ਕਹਿਣਾ।
ਨਹੀਂ, ਉਧਰ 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 ਲੈ ਲਾ।
ਆਹ ਕੱਟ ਦੇ, ਇਹ ਕੱਟ ਦੇ ਵਿੱਚ ਫੁੱਲ ਹੈ ਇਹਨੂੰ ਆ ਕਰ ਲੈ ਯਾਰ।
ਇਹ ਰੁਕਿਓ ਰੁਕਿਓ,
ਉਧਰ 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 ਗੱਡੀ ਸੁੱਟਦਾ, ਮੈਂ ਚੁੱਕ ਤੇ ਲਾਉਂਗਾ ਉਸ। ਚੱਲ ਸੁੱਟ ਲਾ, ਜਿੱਦਾਂ ਮਰਜ਼ੀ ਲਾ ਦੇ ਯਾਰ।
ਨਹੀਂ ਕਿੱਦਾਂ ਐ ਕਰਕੇ ਐ ਲਾ ਦੇਣਾ। ਭਲੀ ਹੋ ਜੇ ਗੁਰੂਆ, ਬੜਾ ਸੇਕ ਹੀ, ਬੜਾ ਸੇਕ ਹੀ ਉਹ ਗੁਰੂਆ ਭਾ।
ਲੱਗ ਗਿਆ ਜੇ। ਹੁਣ ਉਹਨਾਂ ਉਹ ਵੀ ਕੱਢਣਾ ਹੀ ਓ, ਹੁਣ ਉਹ ਵੀ ਕੱਢਣਾ ਆ। ਵੇਖਿਓ ਸੜ ਨਾ ਜਾਵੇ।
ਨਹੀਂ ਨਹੀਂ ਹਾਲੇ ਕਿੱਥੇ, ਮੈਂ ਜ਼ਿਆਦਾ ਉੱਚਾ ਲਾਤਾ ਨਾ।
ਨਹੀਂ, ਠੀਕ, ਵਧੀਆ ਲਾ।
ਵੇਖਿਆ ਪਹਿਲੀ ਟਰਾਈ 'ਚ।
ਵੈਹ ਵਧੀਆ, ਵੇਖੋ ਉਹ ਵੇ ਆਉਣ ਡਿਆ ਪਈ, ਫੁੱਲਣ ਡਿਆ ਵੀ।
ਵੇਖ ਉਧਰ ਵੇਖ, ਵੇਖ ਆਉਂਦਾ ਗੁਰੂਆ, ਇੱਧਰ ਵੇਖ, ਵਾਲ ਬੜੀ ਛੇਤੀ ਡਾਉਂਦਾ ਈ ਉਹ ਭਾ।
ਹਾਂ, ਮੈਂ ਵਾਲ ਦੇ
ਨਹੀਂ ਯਾਰ ਇਦਾਂ ਦੇ ਆਉਂਦੇ ਤੇ ਤੁਸੀਂ ਭਾਜੀ ਪਾਇਆ ਕਰੋ ਉੱਤੇ।
ਓਏ ਹੱਥ ਭਾਜੀ ਨਹੀਂ ਆ, ਇਕੱਠੇ ਹੋ ਜਾਣਾ ਇਹ।
ਹਾਂ ਹਲੇ ਉਹਨੂੰ ਲੱਗਣਾ ਟਾਈਮ
ਉਹ ਖਾਲਾ ਸੇਕੀ, ਕੱਟ ਕੱਟ।
ਨਹੀਂ ਹੋ ਗਈ, ਹੋ ਗਈ ਆ, ਕੱਢੋ
ਹਾਂ, ਖਾਲਾ ਇੱਧਰ ਲਾ।
ਇਹਦੇ ਨਾਲ।
ਉਹ ਗਰਮ ਹੀ ਜਾਈ ਸਰ ਬਚਕਾ ਨਾ।
ਨਹੀਂ ਨਹੀਂ ਐਦਾਂ
ਹਾਂ, ਲਾ ਦੇ।
ਕੱਢ ਦੋ।
ਲੱਤ ਕੀ ਲਾਲ ਹੀ ਰਹਿ ਗਈ ਉਹ।
ਕਰਦੇ।
ਇਹ
ਇਸ ਮੁੰਡੇ ਨੇ ਤਾਂ ਪ੍ਰਸ਼ਾਦੇ ਸਾੜ ਦੇਣੇ ਆ।
ਲੈ
ਆਇਓ ਕਾਲੋ ਬਹੁਤ ਵਧੀਆ।
ਓਯੋ ਆ ਲੈ ਆ ਭਾਜੀ, ਲੈ ਜਿਓ, ਆ ਲੈ ਜਿਓ ਆ।
ਆ ਆ ਵੇ ਆ ਆ ਵਾਲਾ ਵਾ ਪ੍ਰਸ਼ਾਦਾ ਬਦਲ ਦੇ ਯਾਰ।
ਨਹੀਂ, ਆ ਆ ਵਾਲਾ ਵੀਰੇ।
ਨਹੀਂ ਆਵੇ ਖਾਣ ਯੋਗ ਤੇ ਬਣ ਗਿਆ ਵਾ ਇਹ ਯਾਰ, ਮੈਨੂੰ ਲਾਉਣਾ ਨਹੀਂ ਆਇਆ ਯਾਰ।
ਨਹੀਂ ਨਹੀਂ ਨਹੀਂ, ਖਾਣ ਜੋਗ ਥੋੜਾ ਜਿਹਾ ਜਿਹੜਾ ਡਾਈਟਿੰਗ ਤੇ ਬੰਦਾ ਨਾ।
ਨਹੀਂ, ਇਹ ਕੀ ਹੋ ਰਿਹਾ ਆ? ਇਹ ਕੀ ਹੋ ਰਿਹਾ?
ਇਹ ਇਹ ਮੈਂ ਪ੍ਰੈਕਟਿਸ ਕਰਨ ਡਿਆ, ਕੱਲ ਨੂੰ ਵਿਆਹ ਤੋਂ ਬਾਅਦ ਕੀ ਪਤਾ
ਡਾਈਟਿੰਗ ਤੇ ਜਿਹੜਾ ਬੰਦਾ ਓਲੀ ਹੈ।
ਵਿਆਹ ਤੋਂ ਬਾਅਦ।
ਬੁੱਢੀ ਕਿਦਾਂ ਦੀ ਮਿਲਣੀ।
ਹਾਂ।
ਅਗਲੀ ਕਵੇ ਵੀ ਹੋਰ ਤੰਦੂਰ ਤੇ ਫੇਰ।
ਹਾਂ, ਖਲੋਣਾ ਹੀ ਪੈਣਾ ਫਿਰ।
ਹਾਂ ਹੂੰ ਹੁਣ
ਹਾਂ, ਉਹ ਨਹੀਂ, ਆਪਾਂ ਭਾਬੀ ਆਪਾਂ ਡਬ- ਡਬਈ ਢਾਬਾ ਖੋਲਣਾ, ਕਹਿੰਦੇ ਬੱਬੀ ਦਾ ਢਾਬਾ
ਅੱਜ ਕੱਲ ਤਾਂ ਵੈਸੇ ਵੀ ਮੁੰਡੇ ਲਾ ਲਾ ਖਲਾਉਂਦੇ।
ਹੁਣ ਹੁਣ ਸਾਰੀਆਂ ਕਿਤੇ ਤੁਹਾਡੇ ਵਰਗੀਆਂ ਥੋੜੀ ਆ।
ਲਈ ਤੰਦੂਰ ਵਾਲਾ ਰੈਡੀ ਡੇ।
ਹਾਂ।
ਹਨਾ, ਬਾਕੀ ਸਾਨੂੰ ਅੰਦਰ ਖਾਤੇ ਪਤਾ ਨਹੀਂ ਕੀ ਕੀ ਹੁੰਦਾ।
ਨਹੀਂ ਹੈ ਤੇ ਚੱਲ ਵਧੀਆ, ਡਾਈਟਿੰਗ ਡੂਟਿੰਗ ਵਾਲੇ ਲਈ ਵਧੀਆ ਹੈ।
ਹੂੰ।
ਨਹੀਂ ਨਹੀਂ, ਵਧੀਆ ਲਾਈਫ।
ਨਹੀਂ, ਇਹ ਮਚਕਾਇਓ ਫੈਟ ਵਾਲਾ ਏਰੀਆ ਡਾਤਾ ਵਾ ਮੈਂ।
ਅੱਛਾ ਅੱਛਾ।
ਠੀਕ ਆ।
ਉਹ ਕਰੰਚ ਜੀ ਸਾਈਡਾਂ ਤੇ ਹੁੰਦੀ ਆ ਨਾ।
ਆ ਇਹ ਜਿੱਦਾਂ ਜਿਹਦੇ ਜਿਹੜੇ ਬੰਦੇ ਨੂੰ ਹੱਥਾਂ 'ਚ ਜ਼ੋਰ ਘੱਟ ਆ, ਪ੍ਰੋਬਲਮ ਪ੍ਰੋਬਲਮ ਆਉਂਦੀ ਨਾ, ਉਹਦੇ ਵਾਸਤੇ ਆ।
ਠੀਕ ਆ, ਓਕੇ।
ਬੁਕਿੰਗ ਚਾਲੂ ਆ, ਬੁਕਿੰਗ ਚਾਲੂ ਆ, ਐਨੀ ਟਾਈਮ ਬੁਕਿੰਗ ਕਰੋ ਭਾ ਦੀ, ਮੇਰੀ ਨਹੀਂ।
ਹੈ ਉਹ ਰੋਲਾ ਸੁਣ ਲਿਆ ਤੇਰਾ, ਇੰਨੀ ਉੱਚੀ ਬੋਲਣ ਡਿਆ, ਅੰਦਰ ਨਹੀਂ ਜਾਂਦਾ।
ਜਿੱਦਾਂ ਆ ਇਦਾਂ ਇਦਾਂ ਬੋਲਦੇ ਨੇ ਯਾਰ, ਲੋਕ ਜਲਤੇ ਹੈ, ਜਲਤਾ ਹੈ ਮਜਨੂ।
ਜਲ ਤੇ
ਤੇ ਤੂੰ ਨਾ ਸੁਣ, ਅੰਦਰ ਚੱਲ ਜਾ, ਹੈੱਡਫੋਨ ਲਾ ਲਾ।
ਉਹ ਅੰਦਰ ਹੀ ਬੈਠਾ, ਅੰਦਰੋਂ ਉੱਠ ਕੇ ਆਇਆ ਵਾਂ।
ਉਹ ਉੱਪਰ ਜਾ, ਸਾਡੇ ਘਰ ਚੱਲ ਜਾ, ਪਿੱਛੇ ਰੌਲਾ ਪਾਇਆ।
ਵੇਖ ਮਾਰੂ ਨਾਸਾਂ ਚ ਤੱਤੀ ਦੀ।
ਓਏ, ਆ ਨੱਕ ਦੇ ਸੈਂਟਰ ਚ ਲਾ ਕੇ ਤੇ ਤੀਜਾ ਹੱਥ ਕਰ ਦੇਣਾ ਮੈਂ ਨੱਕ 'ਚ।
ਹਾਂਜੀ।
ਚੱਲ ਗਏ।
ਕਾਂਡੇ ਜਾਓ ਯਾਰ।